ਸਤਿ ਸ੍ਰੀ ਅਕਾਲ ਜੀ। ਪੰਜਾਬ 'ਚ ਜਿਹੜੀ ਬਾੜ੍ਹ ਆਈ ਹੈ, ਉਸ ਨੂੰ ਸੋਚਦਿਆਂ ਤੇ ਬਹੁਤ ਤਕਲੀਫ ਪਹੁੰਚਦੀ ਹੈ। ਕਾਫੀ ਨੁਕਸਾਨ ਹੋਇਆ ਬਾੜ੍ਹ ਦੀ ਵਜ੍ਹਾ ਦੇ ਨਾਲ, ਚਾਹੇ ਉਹ ਜ਼ਮੀਨਾਂ ਹੋ, ਫਸਲਾਂ ਹੋਣ। ਕਈਆਂ ਤੇ ਜ਼ਮੀਨ ਹੀ ਰੁੜ੍ਹ ਗਈ ਹੈ ਜੀ, ਔਰ ਕਈ ਫਸਲਾਂ ਦਾ ਇੰਨਾ ਸਾਰਾ ਨੁਕਸਾਨ ਹੋਇਆ ਹੈ, ਜਾਨਵਰਾਂ ਦਾ ਨੁਕਸਾਨ ਹੋਇਆ ਹੈ, ਫੈਮਿਲੀਜ਼ ਦਾ ਨੁਕਸਾਨ ਹੋਇਆ ਹੈ। ਕਿੰਨੇ ਬੰਦੇ, ਕਿੰਨੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪੈ ਰਹੀ ਹੈ। ਲੇਕਿਨ ਕੁਛ ਨਾ ਕੁਛ ਤੇ ਸਾਰਿਆਂ ਨੂੰ ਮਿਲ ਕੇ ਕਰਨਾ ਹੀ ਚਾਹੀਦਾ ਇਸ ਵਕਤ, ਔਰ ਕਰ ਵੀ ਰਹੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਮੈਂ ਇਹੋ ਹੀ ਥੋੜਾ ਸਾ ਜਿਹੜੀ ਮੈਨੂੰ ਨੌਲੇਜ ਹੋਈ ਹੈ ਜਾਂ ਥੋੜਾ ਪਤਾ ਚੱਲਿਆ, ਮੈਂ ਇਹੀ ਰਿਕੁਐਸਟ ਕਰਨਾ ਚਾਹਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਜੋ ਹੈ, ਅਗਰ ਅਸੀਂ ਆਪਣਾ ਬਹੁਤ ਸਾਰਾ ਸਮਾਨ ਥੋੜੀ ਜਿਹੀ ਸਮਝਦਾਰੀ ਦੇ ਨਾਲ ਪਹੁੰਚਾਵਾਂਗੇ ਕਿ ਕਿੱਥੇ, ਕਿਹੜੀ ਜਗ੍ਹਾ ਕਿਸ ਚੀਜ਼ ਦੀ ਜ਼ਰੂਰਤ ਹੈ, ਕਿਉਂਕਿ ਮੈਂ ਇੱਕ ਗੱਲ ਸਮਝਦਾ ਕਿ ਖਾਣ ਪੀਣ ਦਾ ਜਿਹੜਾ ਸਮਾਨ ਅਸੀਂ ਪਹੁੰਚਾਉਂਦੇ ਹਾਂ, ਉਹ ਖਰਾਬ ਵੀ ਹੋ ਸਕਦਾ ਹੈ। ਅਗਰ ਅਸੀਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਜਿਹੜਾ ਗੁਰਦੁਆਰਾ ਹੈਗਾ, ਉੱਥੇ ਵੀ ਅਗਰ ਅਸੀਂ ਚੀਜ਼ਾਂ ਪਹੁੰਚਾ ਦਿੰਦੇ ਹਾਂ ਜਾਂ ਪਲੱਸ ਦੂਸਰੇ ਗੁਰਦੁਆਰਿਆਂ 'ਚ ਚੀਜ਼ਾਂ ਪਹੁੰਚਾ ਦਿੰਦੇ ਹਾਂ, ਉਹਦਾ ਫਾਇਦਾ ਇਹ ਹੋਏਗਾ ਕਿ ਸਾਰੇ ਗੁਰਦੁਆਰਿਆਂ ਨੂੰ ਖਾਣਾ ਪਕਾਉਣ ਦਾ ਪਤਾ ਹੈਗਾ, ਚਾਹੇ ਕਿਸ ਤਰ੍ਹਾਂ ਪਹੁੰਚਾਉਣਾ ਹੈ, ਉਹ ਵੀ ਉਹਨਾਂ ਕੋਲ ਸੁਵਿਧਾਵਾਂ ਹੈਗੀਆਂ ਨੇ। ਔਰ ਡੀਜ਼ਲ ਦੀ ਵੀ ਅਗਰ ਜ਼ਰੂਰਤ ਹੈ ਤਾਂ ਵੀ ਅਸੀਂ ਉੱਥੇ ਰੱਖ ਸਕਨੇ ਹਾਂ, ਜਿਹੜਾ ਉੱਥੇ ਖਰਾਬ ਨਹੀਂ ਹੋਏਗਾ ਇਹ ਚੀਜ਼ਾਂ।